2023 ਦੇ ਸਾਲ ਦੇ ਦੌਰਾਨ ਖੇਤੀ ਦੇ ਵਿੱਚ ਚੰਗੇ ਮਾੜੇ ਤਜਰਬੇ ਰਹੇ ਖਾਸ ਤੌਰ ਤੇ ਜਦੋਂ ਕਣਕਾਂ ਪਕਾਵਲ ਸੀਗੀਆਂ ਉਦੋਂ ਮੀਂਹ ਤੇ ਗੜੇਮਾਰੀ ਹੋਣ ਕਾਰਨ ਕਈ ਥਾਵਾਂ ਤੇ ਉੱਤੇ ਫਸਲਾਂ ਦਾ ਨੁਕਸਾਨ ਹੋਣਾ ਤੇ ਕਈ ਜਗ੍ਹਾ ਦੇ ਉੱਤੇ ਕਾਫੀ ਜੜੀ ਹੈਗੀ ਐ ਝਾੜ ਦੇ ਉੱਤੇ ਕਸਾਰਾ ਲੱਗਿਆ ਉਦੋਂ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਹੋਇਆ ਉਦੋਂ ਬਾਅਦ ਝੋਨੇ ਦੀ ਫਸਲ ਦੇ ਵਿੱਚ ਜਿਹੜਾ ਪਾਣੀ ਨਾਲ ਕਈ ਨੀਵੇਂ ਇਲਾਕਿਆਂ ਦੇ ਵਿੱਚ ਮੀਂਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ ਫਿਰ ਕਿਸਾਨ ਵੀਰਾਂ ਨੇ ਲੇਟ ਜਿਹੜੀਆਂ ਕਿਸਮਾਂ ਸੀ ਖਾਸ ਤੌਰ ਤੇ ਜਿਵੇਂ ਪੀਆ 126 ਵਗੈਰਾ ਲਾਈਆਂ ਜਿਹੜੀਆਂ ਲੇਟ ਕਿਸਮਾਂ ਲਾਈਆਂ ਉਹਨਾਂ ਦੇ ਵਿੱਚ ਜਾਂ ਮੱਕੀ ਪਹਿਲਾਂ ਬਜਾਦ ਕੀਤੀ ਸੀ ਮੱਕੀ ਤੋਂ ਬਾਅਦ ਜਿਹੜੀ ਛੋਟੀ ਘੱਟ ਸਮੇਂ ਵਾਲੀ ਕਿਸਮ ਲਾਈ ਉਹਦੇ ਵਿੱਚ ਖਰਾਬ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਉਹਦੇ ਵਿੱਚ ਫਿਰ ਕਈ ਜਗ੍ਹਾ ਦੇ ਉੱਤੇ ਲੀਫ ਫੋਲਡਰ ਪੱਤਾ ਲਵੇਟ ਦਾ ਅਟੈਕ ਦੇਖਣ ਨੂੰ ਮਿਲਿਆ। ਕਾਫੀ ਇਨਸੈਕਟੀਸਾਈਡ ਕਿਸਾਨ ਵੀਰਾਂ ਨੇ ਉੱਤੇ ਵਰਤੇ। ਉਦੋਂ ਬਾਅਦ ਹੁਣ ਜਿਵੇਂ ਕਣਕ ਦੀ ਬਜਾਦ ਹੋਈ ਕਣਕ ਦੇ ਵਿੱਚ ਕਈ ਥਾਵਾਂ ਦੇ ਉੱਤੇ ਕਣਕ ਦੇ ਜੰਮ ਦੇ ਵਿੱਚ ਜਾਂ ਤਣੇ ਦੀ ਸੁੰਡੀ ਦਾ ਕਿਤੇ ਕਿਤੇ ਹਮਲਾ ਦੇਖਣ ਨੂੰ ਮਿਲਿਆ। ਉਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ ਜਿਹੜੀ ਖਾਸ ਧਿਆਨ ਰੱਖਣ ਜੋ ਗੱਲ ਹੈ ਤੇ ਮੈਂ ਪਹਿਲਾਂ ਤੋਂ ਹੀ ਤੁਹਾਡੇ ਨਾਲ ਜਿੰਨੇ ਵੀ ਮਿੱਤਰ ਪਿਆਰੇ ਆਪਣੇ ਕਿਸਾਨ ਵੀਰ ਜੁੜੇ ਹੋਏ ਆ سوشل ਮੀਡੀਆ ਰਾਹੀਂ ਫੇਸਬੁੱਕ ਤੇ ਜੁੜੇ ਆ YouTube ਤੇ ਜੁੜੇ ਆ ਜਾਂ ਜਿਨ੍ਹਾਂ ਦੇ ਨਾਲ ਮੈਂ ਮੇਰਾ ਪਰਸਨਲ ਰਾਪਤਾ ਰਹਿੰਦਾ ਜਿਨ੍ਹਾਂ ਦੇ ਖੇਤਾਂ ਤੱਕ ਪਹੁੰਚ ਕਰੀਦੀ ਆ ਵਿਜ਼ਿਟ ਕਰੀਦੀ ਆ ਹਰ ਇੱਕ ਨੂੰ ਇਹੀ ਬੇਨਤੀ ਹੁੰਦੀ ਇਹੀ ਮੇਰੀ ਕੋਸ਼ਿਸ਼ ਹੈ ਕਿ ਖੇਤੀ ਖਰਚੇ ਘਟਾਈਏ ਜਿੱਥੇ ਵੀ ਕੋਈ 50 100 200 ਰੁਪਇਆ ਆਪਾਂ ਬਚਾ ਸਕਦੇ ਆ ਵਾਧੂ ਖੇਤੀ ਖਰਚੇ ਨਾ ਕਰਿਏ ਰਸਾਇਣਿਕ ਖਾਦਾਂ ਦੀ ਸਿਰਫ ਜ਼ਰੂਰਤ ਅਨੁਸਾਰ ਵਰਤੋਂ ਕਈਏ ਮਿੱਟੀ ਪਰਖ ਦੇ ਆਧਾਰ ਤੇ ਰਸਾਇਣਿਕ ਖਾਦਾਂ ਦੀ ਵਰਤੋਂ ਕਰੀਏ ਰੂੜੀ ਹਰੀਆਂ ਖਾਦਾਂ ਮੂੰਗੀ ਰਵਾਂ ਇਹਨਾਂ ਵੱਲ ਧਿਆਨ ਦਿਈਏ ਫਸਲੀ ਰੇਂਦਕੂੰਦ ਨੂੰ ਜ਼ਮੀਨ ਦੇ ਵਿੱਚ ਵਾਈਏ ਮੌਸਮੀ ਤਬਦੀਲੀ ਵੱਡੇ ਪੱਧਰ ਤੇ ਆ ਰਹੀ ਹੈ ਇਹਨੂੰ ਆਪਾਂ ਇੱਕ ਕੌੜਾ ਸੱਚ ਨੂੰ ਮੰਨਈਏ ਨਾ ਮੰਨਈਏ ਮੌਸਮੀ ਤਬਦੀਲੀ ਕਰਕੇ ਬਿਮਾਰੀਆਂ ਕੀੜੇ ਮਕੌੜਿਆਂ ਦੇ ਹਮਲੇ ਮੀਂਹ ਗੜੇ ਮਾਰੀਆਂ ਨਾਲ ਫਸਲਾਂ ਦਾ ਨੁਕਸਾਨ ਤਾਂ ਉਹਦੇ ਵਿੱਚ ਆਪਾਂ ਜਿਹੜਾ ਨੁਕਤਾ ਵਰਤ ਸਕਦੇ ਆ ਕਿ ਖੇਤੀ ਖਰਚਾ ਸੀਮਤ ਕਰਕੇ ਬਹੁਤ ਧਿਆਨ ਦੇ ਨਾਲ ਜਿਹੜੀਆਂ ਜ਼ਰੂਰਤ ਅਨੁਸਾਰ ਹੀ ਕੀਟਨਾਸ਼ਕ ਜ਼ਹਿਰਾਂ ਜਾਂ ਰਸਾਇਣ ਖਾਦਾਂ ਦੀ ਵਰਤੋਂ ਕਰਕੇ ਆਪਾਂ ਆਉਦਾ ਕਮਾਈ ਦੇ ਪੈਸੇ ਬਚਾਈਏ ਤਕਨੀਕੀ ਤੌਰ ਤੇ ਅਜੇ ਵੀ ਸਾਨੂੰ ਬਹੁਤ ਸਟਰੋਂਗ ਹੋਣ ਦੀ ਜ਼ਰੂਰਤ ਹੈ ਜਿੰਨਾ ਕੋ ਪ੍ਰਚਾਰ ਪ੍ਰਸਾਰ ਕਰ ਸਕਦਾ ਮੈਂ ਦੱਸਦਾ ਹੁਣ ਪਰ ਅਜੇ ਤੱਕ ਵੀ ਬਹੁਤ ਸਾਰੇ ਕਿਸਾਨ ਵੀਰ ਹੈ ਜਿਹੜੇ ਉਹ ਕਿਸੇ ਦੇ ਨਿਰਪਰ ਕਰਦੇ ਕਿ ਸਾਡੇ ਆ ਸਮੱਸਿਆ ਆ ਗਈ ਸਾਨੂੰ ਦਵਾਈ ਦੱਸੋ ਕੀੜੇ ਮਕੌੜੇ ਝੂਰਨ ਮਸਾਲੇ ਪਤਾ ਨਹੀਂ ਕੀ ਕੁਝ ਆਪਾਂ ਖਰਚਾ ਕਰੀ ਜਾਂਦੇ ਆ ਖਰਚਾ ਸੀਮਤ ਕਰੀਏ ਯੂਰੀਆ ਦੀ ਡੋਸ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਪਿਛਲੀ ਵਾਰ ਝੋਨੇ ਤੇ 5 5 6 6 ਗੱਟੇ ਕਈ ਕਿਸਾਨ ਵੀਰਾਂ ਦੇ ਪਾਇਆ ਕਣਕ ਚ ਵੀ 4 4 ਗੱਟਿਆਂ ਤੇ ਆਪਾਂ ਪਹੁੰਚ ਚੁੱਕੇ ਹਾਂ ਸੋ ਇਹ ਆਉਣ ਵਾਲੇ ਸਮੇਂ ਚ ਵੱਡੀ ਸਮੱਸਿਆ ਆਪਣੇ ਵਾਸਤੇ ਬਣ ਸਕਦੀ ਹੈ ਤਕਨੀਕੀ ਢੰਗ ਨਾਲ ਖੇਤੀ ਖਰਚਾ ਸੀਮਤ ਰੱਖ ਕੇ ਝਾੜ ਲੈਣਾ ਜਿਹੜਾ ਉਹਨੂੰ ਆਪਾਂ ਕਾਮਯਾਬ ਖੇਤੀ ਕਹਿ ਸਕਦੇ ਹਾਂ ਵੱਧ ਖਾਦਾਂ ਪਾ ਕੇ 4 4 ਗੱਟੇ ਯੂਰੀਆ 5 5 ਗੱਟੇ ਯੂਰੀਆ ਜਾਂ 2 2 ਗੱਟੇ 3 3 ਗੱਟੇ ਡਾਇਆ ਪਾ ਕੇ ਆਪਾਂ ਵੱਧ ਝਾੜ ਲੈਣ ਨੂੰ ਕਾਮਯਾਬ ਖੇਤੀ ਨਹੀਂ ਕਹਿ ਸਕਦੇ ਜਰੂਰ ਤੋਂ ਜੋ ਜ਼ਿਆਦਾ ਜ਼ਹਿਰ ਪ੍ਰਾਪਤ ਜਿਹੜੀਆਂ ਵਰਤ ਕੇ ਉਹਨੂੰ ਆਪਾਂ ਕਾਮਯਾਬ ਖੇਤੀ ਨਹੀਂ ਕਰ ਸਕਦੇ ਦੁਬਾਰਾ ਫੇਰ ਸਾਰਿਆਂ ਨੂੰ ਬਹੁਤ ਬਹੁਤ